ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। 25 May 2025 ਦਿਨ ਐਤਵਾਰ, 313ਵਾਂ ਜਠੇਰੇ ਬਾਬਾ ਸਿੱਧ ਫੱਕਰਾਂ ਦੀ ਯਾਦ ਵਿੱਚ ਪਿੰਡ ਪੁਰੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਮਾਹਲਾ ਪਰਿਵਾਰ ਵੱਲੋਂ ਮੇਲਾ ਕਰਵਾਇਆ ਗਿਆ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਸਾਬਕਾ ਪ੍ਰਧਾਨ ਮੇਜਰ ਕਲੇਰ, ਧਰਮਜੀਤ ਸਿੰਘ ਮਾਹੀਆ, ਸੁਰਜੀਤ ਸਿੰਘ ਮੰਗਾ, ਸਪੋਰਟਸ ਪ੍ਰਧਾਨ ਨਛੱਤਰ ਸਿੰਘ, ਨਿਰਮਲ ਸਿੰਘ ਮਾਹੀਆ, ਬੀਰ ਸਿੰਘ ਮਾਹਲਾ, ਛਿੰਦਾ ਮਾਹਲਾ ਅਤੇ ਕਮੇਟੀ ਪ੍ਰਧਾਨ ਰਮੇਸ਼ ਕੁਮਾਰ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਰੰਗਾਰੰਗ ਪ੍ਰੋਗਰਾਮ ਵੀ ਚਲਾਇਆ ਗਿਆ।
ਹੋ ਮੈਂ ਕਹਾਂ ਕਿ ਦਾਰੂ ਨਹੀਂ ਪੀਣੀ, ਇਹ ਮੇਰੇ ਦਿਲ ਨੂੰ ਪੈਂਦੀਆਂ ਘਾਟੀਆਂ ਨੇ। ਇਹ ਵੀ ਕਹਿੰਦੀ ਸੱਜਣਾ ਸਹੁੰ ਨਾ ਪਾਵੀਂ,
ਤੇ ਤੇਰੀਆਂ ਮੰਜ਼ਲਾਂ ਜੇ ਅੱਜ ਵਾਟੀਆਂ ਨੇ।
ਇੱਕ ਤੋਂ 10 ਬੋਤਲਾਂ ਦੀ ਕੀ ਗੱਲ ਕਰਦਾ, ਉਹ ਭਰੀਆਂ ਪਈਆਂ ਸੁਰਾਹੀਆਂ ਤੇ ਚਾਟੀਆਂ ਨੇ। ਉਹ ਜਿਹੜੇ ਬਦਨਸੀਬ ਮੈਨੂੰ ਨਹੀਂ ਪੀਂਦੇ, ਲੀਰਾਂ ਉਹਨਾਂ ਦੇ ਗਲੀਂ ਵੀ ਪਾਟੀਆਂ ਨੇ। ਉਹ ਨਿੱਤ ਖੁਸ਼ੀ ਕੋ ਸਗਨ ਵਿਆਹ ਨੇ ਚਾਅ ਰਹਿੰਦਾ।